ਹਾਂਜੀ ਬੱਚਿਓ, ਅੱਜ ਮੈਂ ਫਿਰ ਹਾਜ਼ਰ ਹਾਂ ਨਵੀਂ ਕਹਾਣੀ ਲੈ ਕੇ। ਅੱਜ ਦੀ ਆਪਣੀ ਕਹਾਣੀ ਹੈ ਆਪਣੇ ਵਰਗੀ। ਆਪਣੇ ਵਰਗੀ ਕਹਾਣੀ ਇਸ ਤਰ੍ਹਾਂ ਬੱਚਿਓ। ਹਫ਼ਤੇ ਬਾਅਦ ਈਦ ਆਉਣ ਵਾਲੀ ਸੀ। ਅੱਜ ਐਤਵਾਰ ਸੀ, ਇਸ ਲਈ ਅੰਮੀ ਅੱਬੂ ਘਰ ਦੀ ਸਫਾਈ ਵਿੱਚ ਰੁੱਝੇ ਹੋਏ ਸਨ। ਬਾਕੀ ਸਾਰਾ ਦਿਨ ਅੰਮੀ ਅੱਬੂ ਨੂੰ ਦਫ਼ਤਰ ਤੋਂ ਵਿਹਲ ਨਹੀਂ ਮਿਲਦੀ। ਜੋਇਆ ਵੀ ਸਫਾਈ ਵਿੱਚ ਥੋੜ੍ਹੀ ਮਦਦ ਕਰ ਰਹੀ ਸੀ, ਜਾਂ ਫਿਰ ਇੰਜ ਕਹੋ ਕਿ ਕੰਮ ਨੂੰ ਵਧਾ ਰਹੀ ਸੀ। ਕਿਤਾਬਾਂ ਦੀ ਅਲਮਾਰੀ ਸਾਫ਼ ਕਰਦੇ ਹੋਏ ਅੱਬੂ ਨੇ ਸਾਰੀਆਂ ਕਿਤਾਬਾਂ ਮੇਜ਼ 'ਤੇ ਰੱਖ ਦਿੱਤੀਆਂ। ਉਹ ਹਰ ਕਿਤਾਬ ਨੂੰ ਸਾਫ਼ ਕਰਕੇ ਅਲਮਾਰੀ ਵਿੱਚ ਰੱਖਣ ਲੱਗੇ। ਜੋਇਆ, ਜੋ ਕਾਫੀ ਦੇਰ ਤੋਂ ਕਿਤਾਬਾਂ ਨੂੰ ਪਲਟ ਰਹੀ ਸੀ, ਨੇ ਅੱਬੂ ਨੂੰ ਪੁੱਛਿਆ, "ਅੱਬੂ, ਪੜ੍ਹ ਲਿਖ ਕੇ ਕੀ ਹੁੰਦਾ ਹੈ?" "ਬੇਟਾ, ਪੜ੍ਹ ਕੇ ਤੂੰ ਕਮਿਸ਼ਨਰ, ਡਾਕਟਰ, ਅਧਿਆਪਕ ਤੇ ਹੋਰ ਬਹੁਤ ਕੁਝ ਬਣ ਸਕਦੀ ਹੈ। ਤੂੰ ਕੀ ਬਣੇਂਗੀ?" ਅੱਬੂ ਨੇ ਇੱਕ ਹੋਰ ਕਿਤਾਬ ਅਲਮਾਰੀ ਵਿੱਚ ਰੱਖਦਿਆਂ ਹੋਇਆਂ ਕਿਹਾ। "ਡਾਕਟਰ ਬਣੇਗੀ," ਦਾਦਾ ਜੀ ਨੇ ਮੰਜੇ 'ਤੇ ਲੇਟਦਿਆਂ ਕਿਹਾ। "ਨਹੀਂ ਨਹੀਂ, ਸਾਡੀ ਜੋਇਆ ਟੀਚਰ ਬਣੇਗੀ, ਤਾਂ ਜੋ ਉਹ ਆਪਣੇ ਘਰ ਨੂੰ ਵੀ ਸਮਾਂ ਦੇ ਸਕੇ," ਤੇ ਕੁਰਸੀ 'ਤੇ ਬੈਠੀ ਦਾਦੀ ਨੇ ਕਿਹਾ। "ਪਰ ਅੱਬੂ, ਮੈਂ…" ਇਸ ਤੋਂ ਪਹਿਲਾਂ ਕਿ ਜੋਇਆ ਆਪਣੀ ਗੱਲ ਪੂਰੀ ਕਰਦੀ, ਅੱਬੂ ਨੇ ਕਿਹਾ, "ਤੈਨੂੰ ਪੜ੍ਹ ਲਿਖ ਕੇ ਇੰਜੀਨੀਅਰ ਬਣਨਾ ਚਾਹੀਦਾ ਹੈ ਅਤੇ ਮੇਰਾ ਅਧੂਰਾ ਸੁਪਨਾ ਪੂਰਾ ਕਰਨਾ ਚਾਹੀਦਾ ਹੈ।" "ਪਰ ਪਿਤਾ ਜੀ, ਮੈਂ ਤਾਂ…" "ਮੈਂ ਤਾਂ ਕੀ? ਮੇਰੇ ਬੱਚੇ, ਤੂੰ ਪਹਿਲਾਂ ਇੱਕ ਚੰਗਾ ਵਿਅਕਤੀ ਬਣ," ਅੰਮੀ ਨੇ ਉਹਨੂੰ ਗੱਲ ਨੂੰ ਕੱਟਦੇ ਹੋਏ ਕਿਹਾ। "ਓਹੋ, ਪਰ ਮੈਂ ਕੀ ਬਣਨਾ ਚਾਹੁੰਦੀ ਹਾਂ? ਘੱਟੋ ਘੱਟ ਮੈਨੂੰ ਤਾਂ ਪੁੱਛੋ," ਜੋਇਆ ਨੇ ਖਿਝ ਕੇ ਕਿਹਾ। "ਹਾਂ ਦੱਸ, ਤੂੰ ਕੀ ਬਣਨਾ ਚਾਹੁੰਦੀ ਹੈ?" ਸਾਰਿਆਂ ਨੇ ਇੱਕੋ ਆਵਾਜ਼ 'ਚ ਪੁੱਛਿਆ। ਮੈਂ ਬਸ ਆਪਣੇ ਵਰਗੀ ਬਣਨਾ ਚਾਹੁੰਦੀ ਹਾਂ।" ਜੋਇਆ ਦਾ ਇਹ ਬਿਆਨ ਸੁਣ ਕੇ ਸਾਰੇ ਹੈਰਾਨ ਹੋ ਕੇ ਇੱਕ ਦੂਜੇ ਵੱਲ ਦੇਖਣ ਲੱਗੇ। ਠੀਕ ਹੈ ਨਾ ਬੱਚਿਓ? ਜਦੋਂ ਜੋਇਆ ਨੇ ਕਿਹਾ ਨਾ, ਮੈਂ ਆਪਣੇ ਵਰਗੀ ਬਣਨਾ ਚਾਹੁੰਦੀ ਹਾਂ, ਤਾਂ ਜੋਇਆ ਦਾ ਇਹ ਬਿਆਨ ਸੁਣ ਕੇ, ਯਾਨੀ ਕਿ ਉਸ ਦੀ ਇਹ ਗੱਲ ਸੁਣ ਕੇ ਸਾਰੇ ਹੈਰਾਨ ਹੋ ਕੇ ਇੱਕ ਦੂਜੇ ਵੱਲ ਦੇਖਣ ਲੱਗੇ। ਤਾਂ ਬੱਚਿਓ, ਆਪਣੀ ਅੱਜ ਦੀ ਕਹਾਣੀ ਆਪਣੇ ਵਰਗੀ ਖਤਮ ਹੁੰਦੀ ਹੈ ਤੇ ਹਰ ਰੋਜ਼ ਦੀ ਤਰ੍ਹਾਂ ਕੁਝ ਪ੍ਰਸ਼ਨਾਂ ਦੇ ਜਵਾਬ ਤੁਹਾਨੂੰ ਦੇਣੇ ਪੈਣਗੇ, ਹੈ ਨਾ ਬੱਚਿਓ? ਤਾਂ ਆਪਣਾ ਪਹਿਲਾ ਪ੍ਰਸ਼ਨ ਹੈ, ਹਾਂਜੀ, ਪਹਿਲਾ ਪ੍ਰਸ਼ਨ, ਸਫਾਈ ਲਈ ਐਤਵਾਰ ਨੂੰ ਹੀ ਕਿਉਂ ਚੁਣਿਆ ਗਿਆ? ਸਫਾਈ ਲਈ ਐਤਵਾਰ ਕਿਉਂ ਨਿਸ਼ਚਿਤ ਕੀਤਾ ਗਿਆ ਸੀ? ਪਹਿਲਾ ਪ੍ਰਸ਼ਨ। ਹਾਂਜੀ, ਸਫਾਈ ਲਈ ਐਤਵਾਰ ਇਸ ਲਈ ਚੁਣਿਆ ਗਿਆ ਸੀ ਕਿ ਬਾਕੀ ਸਾਰਾ ਦਿਨ ਅੰਮੀ ਨੂੰ ਤੇ ਅੱਬੂ ਨੂੰ ਦਫ਼ਤਰ ਤੋਂ ਵਿਹਲ ਹੀ ਨਹੀਂ ਮਿਲਦੀ ਸੀ।
ਦੂਸਰਾ ਪ੍ਰਸ਼ਨ, ਦਾਦੀ ਨੇ ਕਿਉਂ ਕਿਹਾ ਕਿ ਸਾਡੀ ਜੋਇਆ ਟੀਚਰ ਬਣੇਗੀ? ਹਾਂ, ਕਿਉਂਕਿ ਜੋਇਆ ਦੇ ਅੰਮੀ ਅੱਬੂ ਦਫ਼ਤਰ ਜਾਂਦੇ ਸੀ ਅਤੇ ਘਰੇ ਦਾਦਾ ਦਾਦੀ ਇਕੱਲੇ ਰਹਿੰਦੇ ਸੀ। ਇਸ ਕਰਕੇ ਉਹਨੂੰ ਲੱਗਦਾ ਸੀ ਵੀ ਟੀਚਰ ਵਾਲੀ ਜੋਬ ਵਧੀਆ ਹੈ, ਟਾਈਮ ਨਾਲ ਲੇਡੀਜ਼ ਘਰੇ ਆ ਜਾਂਦੀਆਂ। ਤੀਸਰਾ ਪ੍ਰਸ਼ਨ, ਅੱਬੂ ਨੇ ਜੋਇਆ ਨੂੰ ਇਹ ਕਿਉਂ ਕਿਹਾ, ਤੈਨੂੰ ਮੇਰਾ ਅਧੂਰਾ ਸੁਪਨਾ ਪੂਰਾ ਕਰਨਾ ਚਾਹੀਦਾ? ਹਾਂ, ਅੱਬੂ ਨੇ ਜੋਇਆ ਨੂੰ ਇਹ ਤਾਂ ਕਿਹਾ ਕਿਉਂਕਿ ਉਸਦੇ ਅੱਬੂ ਆਪ ਇੰਜੀਨੀਅਰ ਨਹੀਂ ਸੀ ਬਣ ਸਕੇ ਅਤੇ ਉਹ ਜੋਇਆ ਨੂੰ ਇੰਜੀਨੀਅਰ ਬਣਨਾ ਦੇਖਣਾ ਚਾਹੁੰਦੇ ਸੀ ਤਾਂ ਕਿ ਉਹ ਉਹਨਾਂ ਦਾ ਸੁਪਨਾ ਪੂਰਾ ਹੋ ਸਕੇ। ਚੌਥਾ ਪ੍ਰਸ਼ਨ, ਭਾਰਤ ਵਿੱਚ ਕਿੰਨੇ ਤਿਉਹਾਰ ਮਨਾਏ ਜਾਂਦੇ ਆ? ਸੂਚੀ ਬਣਾਓ। ਹਾਂ ਬੱਚਿਓ, ਭਾਰਤ ਵਿੱਚ ਕਿੰਨੇ ਹੀ, ਕਿੰਨੇ ਨਹੀਂ, ਕਿੰਨੇ ਹੀ ਤਿਉਹਾਰ ਮਨਾਏ ਜਾਂਦੇ ਹੈ। ਬਹੁਤ ਤਿਉਹਾਰ ਤਾਂ ਤੁਹਾਨੂੰ ਪਤਾ ਹੋਣਗੇ, ਉਹਨਾਂ ਦੇ ਆਪਾਂ ਇੱਥੇ ਨਾਮ ਲਿਖਾਂਗੇ, ਠੀਕ ਹੈ। ਅਤੇ ਪੰਜਵਾਂ ਪ੍ਰਸ਼ਨ, ਤੁਸੀਂ ਪੜ੍ਹਾਈ ਕਰਕੇ ਕੀ ਬਣਨਾ ਚਾਹੋਗੇ? ਪੜ੍ਹਾਈ ਕਰਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ ਅਤੇ ਕਿਉਂ ਬਣਨਾ ਚਾਹੋਗੇ? ਇਸ ਬਾਰੇ ਚਾਰ ਪੰਜ ਵਾਕ ਅਸੀਂ ਲਿਖਾਂਗੇ। ਆਪਣੀ ਅੱਜ ਦੀ ਕਹਾਣੀ ਆਪਣੇ ਵਰਗੀ ਖਤਮ ਹੁੰਦੀ ਹੈ। ਇੱਕ ਨਵੀਂ ਮਜ਼ੇਦਾਰ ਕਹਾਣੀ ਨਾਲ ਆਪਾਂ ਫੇਰ ਮਿਲਾਂਗੇ। ਇਜਾਜ਼ਤ ਦਿਓ, ਧੰਨਵਾਦ।